ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਪ੍ਰਮਾਤਮਾ ਸਾਰਿਆਂ ਨੂੰ ਕਲਾ ਬਖਸ਼ਦਾ ਹੈ। ਅੱਜ ਨਾ ਮੈਂ ਇੱਕ ਭੋਗਪੁਰ ਗਿਆ ਇੱਥੇ ਪਾਵੇ ਲੈਣ ਵਾਸਤੇ, ਤੇ ਇੱਥੇ ਮੁਸਲਮਾਨ ਵੀਰ ਹੈ, ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਭੋਗਪੁਰ। ਤੇ ਬੜੇ ਸੋਹਣੇ ਡਿਜ਼ਾਈਨ ਗਮਲਿਆਂ ਦੇ ਕੀ, ਪਾਵਿਆਂ ਦੇ ਕੀ, ਜਾਲੀਆਂ ਦੇ ਕੀ, ਮੈਂ ਕਹਿੰਦਾ ਕੱਲੀ ਕੱਲੀ ਚੀਜ਼, ਜਿਵੇਂ ਆਹ ਗਮਲੇ ਤੁਸੀਂ ਦੇਖ ਸਕਦੇ ਹੋ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜਮਾਂ ਐਨ ਪਰੇ ਤੋਂ ਪਰੇ ਚੀਜ਼ ਪਈ ਹੈ। ਤੇ ਮੰਨ ਲਓ ਆਹ ਜਿਵੇਂ ਮੰਨ ਲਓ ਸੀਮੈਂਟਡ ਆਪਣੀਆਂ ਕੁਰਸੀਆਂ ਹੋ ਗਈਆਂ, ਪਾਵੇ ਹੋ ਗਏ ਨਾ, ਦੇਖੋ ਆਹ ਯਾਨੀ ਕਿ ਪਾਰਕਾਂ ਦੇ ਵਿੱਚ ਲਾਉਣ ਵਾਸਤੇ ਛੋਟੇ ਛੋਟੇ ਮੰਨ ਲਓ ਉਹ ਬਣ ਜਾਂਦੇ ਆ ਫੁਹਾਰੇ, ਇਹ ਵੀ ਬੜੇ ਸੋਹਣੇ ਹੈ। ਤੇ ਬਾਕੀ ਚੀਜ਼ਾਂ ਮੈਨੂੰ ਕੱਲੀ ਕੱਲੀ ਚੀਜ਼ ਨਾ ਜਮਾਂ ਐਨ ਗੁੰਦੀ ਪਈ ਹੈ ਜੇ ਆਪਾਂ ਸੋਚਿਆ ਜਾਵੇ। ਤੇ ਤੁਸੀਂ ਦੇਖੋਗੇ ਆਹ ਖੰਡਾ ਸਾਹਿਬ ਬਣਾਇਆ, ਆਹ ਜਾਲੀਆਂ ਪਈਆਂ ਨੇ, ਆਹ ਜਾਣੀ ਕਿ ਗੁੰਮਦੀਆਂ ਲਾਉਣ ਵਾਸਤੇ ਪਈਆਂ ਨੇ, ਬਹੁਤ ਸੋਹਣੀਆਂ, ਮੰਨ ਕੇ ਚੱਲ ਵੀ ਕੱਲਾ ਕੱਲਾ ਡਿਜ਼ਾਈਨ ਬੜਾ ਸੋਹਣਾ ਲੱਗਿਆ ਜੀ। ਕਿਵੇਂ ਲੱਗਿਆ ਜੀ ਤੁਹਾਨੂੰ, ਕਿੱਦਾਂ ਲੱਗੀ ਜੀ ਕਮਾਲ ਦੀ ਕਾਰੀਗਰੀ? ਧੰਨਵਾਦ ਜੀ ਸਾਰਿਆਂ ਦਾ। ਕਮੈਂਟ ਕਰਕੇ ਦੱਸਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।